ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਪਾਤਸ਼ਾਹ, ਜਿਹੜੇ ਅੱਜ ਕੱਲ੍ਹ ਧਰਮ ਦੇ ਵਿਵਾਦ ਚੱਲ ਰਹੇ ਆ, ਇਹਨਾਂ ਤੇ ਸਾਨੂੰ ਮਹਾਰਾਜ ਨੇ ਜੋ ਦੱਸਿਆ ਹੈ, ਇਹਨਾਂ ਤੇ ਚਾਨਣਾ ਪਾਓ।
ਇਹ ਚਾਨਣਾ ਭੁਜੰਗ ਸਿੰਘੋ, ਜੋ ਇਹ ਚੱਲ ਰਿਹਾ, ਬਹੁਤ ਮਾੜਾ ਚੱਲ ਰਿਹਾ। ਪਤਾ ਕਿਸੇ ਨੂੰ ਹੈ ਨਹੀਂ ਗਾ ਪੰਜਵਾਂ ਨਿਸ਼ਾਨ ਕੀ ਹੈ, ਚੌਥਾ ਪੌੜਾ ਕੀ ਹੈ, ਜਾਂ ਤਾਏ ਕਾ ਲਾਣਾ ਕੀ ਹੈ। ਇਹ ਪਿਆਰ ਦੇ ਸ਼ਬਦ ਸੀ ਯਾਰ, ਸਤਿਕਾਰ ਦੇ ਸ਼ਬਦ ਸੀ। ਜਿਵੇਂ ਤਰਖਾਣਾਂ ਨੂੰ ਰਾਮਗੜ੍ਹੀਏ, ਜ਼ਿਮੀਂਦਾਰਾਂ ਦੇ ਵਿੱਚ ਨਕਈਏ, ਭੰਗੀ, ਘਨਈਏ, ਸੁਘਰ ਚੱਕੀਏ ਆਦਿਕ ਸੀ ਯਾਰ। ਇਹ ਫੁਲਵਾੜੀ ਆ ਫੁੱਲਾਂ ਦੀ। ਫੁੱਲਾਂ 'ਚ ਹੁੰਦਾ ਨਾ, ਚਿੱਟੇ ਵੀ ਹੁੰਦੇ, ਪੀਲੇ ਵੀ, ਨੀਲੇ ਵੀ, ਲਾਲ ਫੁੱਲ ਹੁੰਦੇ ਆ। ਫੁਲਵਾੜੀ ਸੀ ਤੇ ਮਹਾਰਾਜ ਇੱਥੇ ਨਾ ਸਮਝਾਉਂਦੇ ਸਾਨੂੰ। ਰਾਜਪੂਤ ਸਦਾਵੇ ਆਪ ਛਪਾਈ, ਉਹ ਕਹੈ ਕਦੋਂ ਗੁਰ ਦੇਈ ਪਾਤਸ਼ਾਹੀ। ਰਤਨ ਸਿੰਘ ਭੰਗੂ ਕਹਿੰਦਾ ਜੀ ਰਾਜਪੂਤਾਂ ਨੇ, ਉਹਨਾਂ ਨੇ ਕੀ ਲਾਇਆ ਸੀ ਮਹਾਰਾਜ ਦੀ, ਦਸਵੇਂ ਪਾਤਸ਼ਾਹ ਦੀ, ਬਾਈ ਧਰ ਦੇ। ਮੈਂ ਕਿਹਾ ਮਹਾਰਾਜ ਤੁਹਾਨੂੰ ਇਹ ਗੁਰੂ ਮੰਨ ਲੈਂਦੇ ਆ, ਤੇ ਉੱਚੀ ਬੋਲਦੇ ਜੇ, ਪਰ ਜਿਹੜੇ ਆ ਜੱਟ, ਨਾਈ, ਸੀਂਬੇ, ਮਹਿਰੇ, ਮਜ਼੍ਹਬੀ, ਤਰਖਾਣ, ਇਹ ਪਿੱਛੇ ਕਰ ਦਿਓ। ਮੇਰੇ ਪਾਤਸ਼ਾਹ ਕਹਿੰਦਾ ਨਹੀਂ, ਇਨਹੀ ਕੀ ਕਿਰਪਾ ਕੀ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ ਹੈ।
ਕਰੋੜ
ਉੱਥੇ ਫਿਰ ਪੁੱਤ ਮਹਾਰਾਜ ਫਿਰ ਅੱਗੇ ਕਹਿੰਦੇ ਨੇ, ਇਹ ਜਾਤਾਂ ਪਾਤਾਂ ਨੇ। ਚੌਪਈ, ਸਤ ਸਨਾਤ ਔ 12 ਜਾਤ, ਜਾਣੈ ਨਾਹੀ ਰਾਜਨੀਤੀ ਕੀ ਬਾਤ। 12 ਜਾਤਾਂ ਨੇ, ਸੱਤ ਸਨਾਤਾਂ ਨੇ, ਭਾਵੇਂ ਦੁਨੀਆ ਦੀ ਗੱਲ ਦੱਸੀ ਹੈ। ਹੁਣ ਰਾਜਿਆਂ ਨੇ ਕਿਹਾ ਸੀ ਕਿ ਮਹਾਰਾਜ ਆਲੇ ਜੱਟ ਬੂਟ ਨੇ। ਜੱਟ ਬੂਟ ਕਹੈ ਜਹ ਜਗ ਮਾਹੀ, ਬਣੀਏ ਬਕਾਲ ਕਰਾੜ ਖੱਤਰੀ ਸਦਾਈ। ਜਿਨ੍ਹਾਂ ਨੂੰ ਜੱਟ ਬੂਟ ਕਹਿੰਦੇ ਨੇ ਲੋਕੀ, ਜ਼ਿਮੀਂਦਾਰਾ ਕਰਨ ਵਾਲਿਆਂ ਸੰਸਾਰ ਵਿੱਚ, ਕੋਈ ਬਾਣੀਆ ਕਹਾਉਂਦਾ, ਕੋਈ ਕਲਾਲ ਕਹਾਉਂਦਾ, ਕੋਈ ਕਰਾੜ ਕਹਾਉਂਦਾ, ਇਸ ਤਰ੍ਹਾਂ ਅੱਗੇ ਆ ਗਿਆ। ਇਹ ਖੱਤਰੀਆਂ ਚ ਆ ਜਾਂਦੇ। ਲੋਹਾਰ ਤਰਖਾਣ ਹੁਤ ਜਾਤ ਕਮੀਨੀ, ਛੀਪੋ ਕਲਾਲ ਨੀਚਨ ਪੈ ਕਿਰਪਾ ਕੀਨੀ। ਜਿਨ੍ਹਾਂ ਨੂੰ ਲੋਕ ਨੀਵਾਂ ਘਿਰਨਾ ਨਾ ਕਰਦੇ ਸੀ ਨਾ, ਉਹ ਤਰਖਾਣਾ, ਉਹ ਲੁਹਾਰਾ, ਕਮੀਨੀਆਂ ਜਾਤਾਂ ਗਿਣਦੇ ਸੀ। ਉਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਦੇ ਗਲ ਲਾਇਆ। ਪਰ ਇਹ ਕੰਮ ਸੀ ਉਹਨਾਂ ਦੇ, ਇੱਕ ਲੁਹਾਰ ਦਾ ਕੰਮ ਤਰਖਾਣ ਕਿ ਦਾਤਰੀਆਂ, ਰੰਬੇ, ਰਾਮਗੜ੍ਹੀਏ, ਪੰਜਾਲੀਆਂ, ਉਦੋਂ ਬਲਦਾਂ ਨਾਲ ਖੇਤੀ ਕਰਦੇ ਸੀ। ਅੱਜ ਜਿਵੇਂ ਟਰਾਲੀਆਂ, ਹਲ ਆਦਿਕ ਅੱਜ ਵੀ ਬਣਾ ਰਹੇ ਨੇ। ਤਾਂ ਇਹ ਸਾਡੇ ਭਰਾ ਨੇ ਮਹਿਲ ਮਾੜੀਆਂ, ਲੋਕਾਂ ਦੇ ਮਕਾਨ ਬਣਾ ਕੇ ਦੇਣੇ, ਇਹ ਵਿਚਾਰੇ ਸੇਵਕ ਬਣ ਕੇ ਕੰਮ ਕਰਦੇ ਸੀ। ਇਹਨਾਂ ਨੂੰ ਵਰ ਵੀ ਦਿੱਤੇ ਰੂਪ ਚੰਦ ਨੂੰ। ਖਾਲਸਾ ਪੰਥ ਦਾ ਇਹ ਅੰਗ ਆ ਪਰਿਵਾਰ ਭਾਈ ਰੂਪੇ ਵਾਲੇ ਵੀ।
ਹੁਣ ਅੱਗੇ ਆ ਗਏ ਛੀਪੋ ਛੀਂਬੇ। ਛੀਪੋ ਕਲਾਲ ਨੀਚਨ ਪੈ ਕਿਰਪਾ ਕੀਨੀ, ਗੁੱਜਰ ਗਵਾਰ ਹੀਰ ਕਮਜਾਤ, ਕੰਬੋਏ ਸੋਧਨ ਕੋਈ ਪੁੱਛੇ ਨਾ ਬਾਤ। ਹੁਣ ਅੱਗੇ ਵੀ ਆ ਗਏ ਲੁਹਾਰ ਤਰਖਾਣ ਤੋਂ ਬਾਅਦ ਛੀਂਬੇ, ਜਿਹਦਾ ਕੰਮ ਲੀੜੇ ਸੀਣਾ, ਕੱਪੜਿਆਂ ਦਾ ਕੰਮ, ਕਲਾਲ ਆਦਮੀ ਉਹ ਸ਼ਰਾਬ ਕੱਢਣ ਦਾ ਕੰਮ ਕਰਦੇ ਸਨ। ਵੱਡੀਆਂ ਜਾਤਾਂ ਛੋਟੀਆਂ ਇਹ ਬਣਾਈਆਂ ਵੀ ਇਹਨਾਂ ਆਪਦੀਆਂ ਹੋਈਆਂ, ਕਿਤੇ ਹੋਰ ਇਹਦਾ ਪ੍ਰਸੰਗ ਨਹੀਂ ਆਇਆ। ਇਹ 12 ਜਾਤਾਂ ਸੱਤ ਜਾਤਾਂ ਤੇ ਸਿੱਖ ਗੁਰੂ ਵਿੱਚ ਆ ਕੇ ਭਰਤੀ ਹੋਏ, ਵਿੱਚੇ ਜੱਟ ਜ਼ਿਮੀਂਦਾਰ, ਵਿੱਚੇ ਨਾਈ, ਛੀਂਬੇ, ਮਹਿਰੇ, ਮਜ਼੍ਹਬੀ, ਇਹ ਸਾਰੇ ਜਿਹੜਾ ਲੋਕ ਮਾੜੀਆਂ ਕਹਿੰਦੇ, ਅੱਗੇ ਸ਼ਬਦ ਆ ਰਿਹਾ, ਗੁੱਜਰ ਗਵਾਰ ਹੀਰ ਕਮਜਾਤ, ਕੰਬੋਏ ਸੂਦਰ ਕੋਈ ਪੁੱਛੇ ਨਾ ਬਾਤ। ਇਹ ਤੋਂ ਅੱਗੇ ਆ ਗਏ ਝੀਵਰ ਨਾਈ ਰੋੜੇ ਘੁਮਿਆਰ, ਸਵੈਨੀ ਸੁਨਿਆਰੇ, ਚੂੜੇ ਚਮਿਆਰ, ਜਿਹਨੂੰ ਅੱਜ ਆਪਾਂ ਮਜ਼੍ਹਬੀ ਕਹਿੰਦੇ ਨਾ, ਮਜ਼੍ਹਬ ਦੇ ਪਿਆਰੇ, ਮਜ਼੍ਹਬ ਦਾ ਪਿਆਰਾ ਖਾਲਸਾ ਪੰਥ ਆ। ਖੁਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਜ਼੍ਹਬ ਦਾ ਪਿਆਰਾ ਹੈ। ਹੁਣ ਕੀ ਦੱਸੀਏ ਇਹਨਾਂ ਨੂੰ ਕਿ ਯਾਰ ਇਹਦੇ ਮਤਲਬ ਕੀ ਬਣਦੇ ਆ? ਕੋਈ ਜਾਤ ਨਹੀਂ ਗੀ ਇਹ, ਮਜ਼੍ਹਬ ਪਿਆਰਾ। ਪਰ ਗੁਰੂ ਮਹਾਰਾਜ ਨੇ, ਖਾਲਸੇ ਨੇ ਵਡਿਆਈ ਦਿੱਤੀ ਇਹਨਾਂ ਨੂੰ। ਇਹ ਵੀ ਸ਼ਬਦ ਦੱਸਾਂ ਕੋਈ ਦਿੱਤੀ ਵਡਿਆਈ। ਤਾਂ ਖਾਲਸਾ ਜੀ, ਜਿਨ੍ਹਾਂ ਨੂੰ ਲੋਕ ਚੂੜੇ ਕਹਿੰਦੇ ਸੀ, ਉਹਨਾਂ ਨੂੰ ਮੇਰੇ ਪਾਤਸ਼ਾਹ ਨੇ ਕਿਹਾ ਰੰਗਰੇਟੇ ਗੁਰੂ ਕੇ ਬੇਟੇ। ਅੱਜ ਵੀ ਖਾਲਸਾ ਸਤਿਕਾਰ ਦਿੰਦਾ, ਪਿਆਰ ਦਿੰਦਾ ਨਾ ਗਰੀਬਾਂ ਨੂੰ। ਤੇ ਖਾਲਸਾ ਹੈ ਹੀ ਇਹ ਗਰੀਬਾਂ ਨੂੰ ਨਵਾਜਣ ਵਾਲਾ, ਕਿਉਂਕਿ ਇਹਦਾ ਪਾਤਸ਼ਾਹ ਨੇ ਹਮ ਕਬ ਨਵਾਬੀ ਚਾਹੈ, ਹਮ ਹੰਨੇ ਹੰਨੇ ਪਾਤਸ਼ਾਹ ਲੈ। ਅੱਜ ਵੀ ਇਹ ਜਿਹੜਾ ਕੋਈ ਗਰੀਬ ਸਿੱਖ ਆਉਂਦਾ, ਨਾਮ ਜਪਦਾ, ਸੇਵਾ ਕਰਦਾ, ਵਡਿਆਈਆਂ ਨਹੀਂ ਪਾਉਂਦੇ? ਦੱਸੋ, ਆਪਣੇ ਪੰਥ ਦੇ ਜਿੰਨੇ ਜਥੇਦਾਰ ਨੇ, ਇਹ ਕਿਹੜੇ ਇੰਗਲੈਂਡ ਦੇ ਰਾਜਕੁਮਾਰ ਆਏ ਆ? ਸਾਰੇ ਤੁਹਾਡੇ ਘਰਾਂ 'ਚੋਂ ਹੀ ਆਏ ਨੇ। ਇੰਨਾ ਕੁ ਜਾਤਾਂ ਗੋਤਾਂ ਦਾ। ਪਰ ਜਦੋਂ ਅੰਮ੍ਰਿਤ ਛਕ ਲਿਆ, ਨਾ ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ, ਉਦੋਂ ਸੋਹਣ ਬੰਸ ਖਾਲਸਾ ਨੂੰ ਕੁਛ ਨਹੀਂ ਆ, ਪਰ ਕੁਛ ਨਹੀਂ ਗਾ। ਜਿਹੜਾ ਕਰਦਾ ਆ ਉਹ ਸਿੱਖ ਨਹੀਂ ਗਾ, ਪੰਜਾਬੀ 'ਚ ਕਹਿ ਦਿੰਦਾ, ਕਈਆਂ ਨੂੰ ਗੁੱਸਾ ਵੀ ਲੱਗੂਗਾ। ਹੁਣ ਮਹਾਰਾਜ ਕਹਿੰਦੇ ਨੇ ਭੱਟ ਉਹ ਬਾਹਮਣ ਹੁਤੇ ਮੰਗਵਾਰ। ਹੁਣ ਕੋਈ ਕਹਿੰਦਾ ਬਾਹਮਣ, ਬਾਹਮਣ ਵੀ ਅੰਮ੍ਰਿਤ ਛਕਿਆ ਯਾਰ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਸ਼ਹੀਦ ਹੋਏ ਮਤੀ ਦਾਸ, ਸਤੀ ਦਾਸ, ਉਹ ਕੌਣ ਨੇ ਯਾਰ? ਜਿਹੜੇ ਯਾਰ ਲੜਾਈਆਂ ਪਾ ਰਹੇ ਨਾ, ਇਹ ਖਤਰਨਾਕ ਨੇ, ਨਹੀਂ ਪਾਉਣੀਆਂ ਚਾਹੀਦੀਆਂ। ਇਹ ਸਾਡੇ ਹੀ ਨੇ, ਭਾਵੇਂ ਕੋਈ ਬਾਹਮਣ ਭਾਵੇਂ ਕੁਛ ਆ। ਬਹਿਰੂਪੀਏ ਲਬਾਣੇ ਘੁਮਿਆਰ। ਲਬਾਣਾ ਜਿਹੜਾ ਆ, ਇਹ ਨਕਲ ਕਰਨੀ ਬੜੀ ਜਾਣਦੇ ਆ। ਬਹਿਰੂਪੀਏ ਅਨੇਕਾਂ ਤਰ੍ਹਾਂ ਦੇ ਰੂਪ ਧਾਰਨ ਕਰਨ ਵਾਲਾ ਲਬਾਣਾ ਸਿੱਖ। ਔਰ ਭੱਟ ਬ੍ਰਾਹਮਣ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਬਾਹਮਣਾਂ ਦੀ, ਫਿਰ ਉਹ ਨਾ ਮਾੜਾ ਕਿਹਾ ਕਰੋ ਨਾ, ਪਹਿਲਾਂ ਇਹ ਗਿਆਨ ਪ੍ਰਕਾਸ਼ ਕਰੋ ਯਾਰ। ਇਸ ਤਰ੍ਹਾਂ ਫਿਰ ਜਿਹੜੇ ਘੁਮਿਆਰ ਭਾਂਡੇ ਬਣਾਉਣ ਵਾਲੇ ਮਿੱਟੀ ਦੇ, ਭੱਟ ਬ੍ਰਾਹਮਣ ਮੰਗਲਵਾਲ, ਆਪਣਾ ਮੰਗਵਾਲ ਮਾਫ ਕਰਨਾ, ਕੌਮ ਇੱਕ ਹੋਣ ਵਾਲੀ।
ਭੱਟਾਂ ਦੇ ਵਿੱਚ ਵੀ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਆਉਂਦੀ ਹੈ। ਔਰ ਗੁਰੂ ਗ੍ਰੰਥ ਸਾਹਿਬ ਦਾ ਸ਼ਬਦ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ
ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਹੁਣ ਮਹਾਰਾਜ ਨੇ ਇਹ ਬਣਾਏ ਕਿਹਦੇ ਵਾਸਤੇ ਫੌਜ? ਫੌਜ ਸਾਜੀ ਮਹਾਰਾਜ ਨੇ। ਇਹ ਫੌਜ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਫੌਜ ਸਾਜੀ ਹੈ। ਉਹਦੀ ਫੌਜ ਕਹਿੰਦੇ, ਇਨ ਗਰੀਬ ਸਿੱਖਨ ਕੋ ਦੈ ਪਾਤਸ਼ਾਹੀ, ਇਹ ਯਾਦ ਰੱਖੇ ਹਮਰੀ ਗੁਰਿਆਈ।
ਗਿਆਨੀ ਜੀ, ਅੱਗੇ ਦੱਸੋ, ਪਹਿਲੇ ਥੋੜ੍ਹੀ ਪ੍ਰੋਬਲਮ ਆ ਗਈ ਸੀ ਵਿੱਚ।
ਚਲੋ ਕੋਈ ਦੱਸ ਦੇ। ਹਾਂ, ਅੱਗੇ ਫਿਰ ਅੱਗੇ, ਇਨ ਗਰੀਬ ਸਿੰਘਨ ਕੋ ਦੇ ਪਾਤਸ਼ਾਹੀ, ਇਹ ਯਾਦ ਰੱਖੇ ਹਮਰੀ ਗੁਰਿਆਈ। ਮਹਾਰਾਜ ਕਹਿੰਦੇ ਇਹ ਸਾਡੇ ਸਿੰਘ ਬਣ ਗਏ ਨੇ, ਇਹ ਗਰੀਬ ਜਾਤਾਂ ਵਾਲੇ, ਇਹਨਾਂ ਨੂੰ ਹੀ ਪਾਤਸ਼ਾਹੀ ਦੇਣ ਲੱਗੇ ਆ। ਰਾਜੇ, ਰਾਜਿਆਂ ਦੇ ਅਤਾਜ ਆ ਸਾਡੇ, ਜਿਵੇਂ ਉਦੋਂ ਮੁਕਟ ਨਹੀਂ ਹੁੰਦੇ ਰਾਜਿਆਂ ਦੇ, ਸਾਡੇ ਮੁਕਟ ਨੇ, ਸਹੀ ਦਮਾਲਾ ਛੁੱਟੇ ਕੋ ਫੜਲਾ, ਕਿਆ ਬਾਤ। ਹਾਂਜੀ, ਕਹਿੰਦੇ ਇਹਨਾਂ ਪਾਤਸ਼ਾਹ ਦੇ ਇਹ ਗੁਰੂ ਸਾਹਿਬ ਨੂੰ ਚਿੱਤ ਵਿੱਚ ਰੱਖਣਗੇ, ਯਾਦ ਰੱਖਣਗੇ ਕਿ ਸਾਨੂੰ ਗੁਰਿਆਈ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਗਿਆ। ਹੁਣ ਇੱਕ ਚੀਜ਼ ਚੇਤੇ ਰੱਖਣੀ ਜਿਹੜੀ ਆਹ ਕਹਿਣ ਲੱਗੇ ਆ, ਇਹ ਤਾਂ ਅੱਗੇ ਲੜਾਈ ਹੋਣੀ ਆ, ਸਨਾਤਨੀਆਂ ਨਾਲ ਨਹੀਂ, ਜਿਹਨਾਂ ਹੋਣੀ ਚੇਤੇ ਰੱਖਿਓ। ਤੋ ਸਤਿਗੁਰ ਸਿੱਖ ਲਲਕਾਰੇ, ਫੜੋ ਸ਼ਾਸਤਰ ਲਿਓ ਤੁਰਕਨ ਮਾਰੇ। ਤੁਰਕ ਸਤਿਗੁਰਾਂ ਨੇ ਆਪਣੇ ਸਿੱਖਾਂ ਨੂੰ ਸੱਦ ਕੇ ਲਲਕਾਰਿਆ, ਆਓ ਸਿੱਖੋ ਖੰਡੇ ਦੀ ਪੌਲ ਪੀਓ। ਕੋਈ ਸਾਧਾਂ ਦਾ ਟੋਲਾ ਨਹੀਂ ਸਾਜਿਆ ਅਨੰਦਪੁਰ, ਖਾਲਸਾ ਫੌਜ ਸਾਜੀ ਸੀ। ਤੇ ਫੌਜ ਕਿਹਦੇ ਵਾਸਤੇ? ਮਜਲੂਮਾਂ ਦੀ ਰੱਖਿਆ ਕਰਨ ਵਾਸਤੇ। ਜੇ ਉਹ ਤੁਰਕ ਵੀ ਮਜਲੂਮ ਬਣ ਕੇ ਆਏ ਤੇ ਉਹਨਾਂ ਦੀ ਰੱਖਿਆ ਕੀਤੀ ਆ। ਇਤਿਹਾਸ ਗਵਾਹ ਆ ਜਲੰਧਰ ਦਾ ਸੂਬੇ ਦਾ ਦੀਨਾ ਬੇਗ ਦਾ। ਤੇ ਜੇ ਮੁਰੀਦ ਬਣਨ ਵਾਸਤੇ ਆਏ, ਸਿੱਖ ਬਣਨ ਵਾਸਤੇ ਆਏ, ਤੇ ਬੁੱਧੂ ਸ਼ਾਹ, ਪੀਰ ਭੀਖਣ ਸ਼ਾਹ, ਪੀਰ ਸਾਈਂ ਮੀਆਂ ਮੀਰ, ਜਿਹੜਾ ਉਸ ਟਾਈਮ ਦਾ ਰਾਜ ਮੌਲਵੀ ਸੀ ਦਿੱਲੀ ਦਰਬਾਰ ਦਾ। ਯਾਰ ਇਹ ਗੁਰੂ ਘਰ ਪਾਤਸ਼ਾਹ ਜਿਹੜਾ ਹੈ, ਇਹ ਅਕਾਲ ਪੁਰਖ ਦਾ ਘਰ ਆ। ਤੇ ਖਾਲਸਾ ਪੰਥ ਜਿਹੜਾ ਇਹ ਅਕਾਲ ਪੁਰਖ ਦੀ ਫੌਜ ਆ। ਮਹਾਰਾਜ ਹੁਕਮ ਨੇ, ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਗ੍ਰੰਥ, ਗੁਰੂ ਪੰਥ ਪੁਰਾਣੀਆਂ ਅਰਦਾਸਾਂ ਜਿਹਨੇ ਕੱਢਤਾ, ਇਹ ਦੋਵੇਂ ਆ।
ਆਦਿ ਗੁਰੂ ਗ੍ਰੰਥ ਸਾਹਿਬ ਤੇ ਦਸਮ ਗੁਰੂ ਗ੍ਰੰਥ ਸਾਹਿਬ, ਦਸਮ ਸਾਡਾ ਸੰਵਿਧਾਨ ਆ। ਤੇ ਖਾਲਸਾ ਜੀ ਸਿਆਣੇ ਬਣ ਜਾਓ, ਤਗੜੇ ਹੋਵੋ, ਇੱਕ ਮੁੱਠ ਹੋ ਜਾਓ, ਨਾ ਜਾਤਾਂ ਪਾਤਾਂ 'ਚ ਵੰਡੇ ਜਾਓ। ਇੱਕ ਹੋ ਕੇ ਅਕਾਲ ਤਖਤ ਸਾਹਿਬ ਯਾਦ ਕਰਾਈਏ, ਟੋਪੀ ਵਾਲੀ ਪੱਗ ਪਾਸੇ ਭਜਾਈਏ, ਦਸਮ ਗ੍ਰੰਥ ਪ੍ਰਕਾਸ਼ ਕਰਵਾਈਏ। ਤਗੜੇ ਹੋਵੋ ਸਾਰੇ, ਏਕੇ 'ਚ ਹੋਵੋ, ਦੁਬਿਧਾ ਦੂਰ ਕਰੋ ਮਿਲ ਭਾਈ, ਸਾਰੇ ਇਕੱਠੇ ਹੋਵੋ। ਤੇ ਖਾਲਸਾ ਜੀਓ, ਦਸਮ ਗੁਰੂ ਗ੍ਰੰਥ ਸਾਹਿਬ ਸਾਡਾ ਸੰਵਿਧਾਨ ਆ। ਜਿੰਨਾ ਇਹ ਸੰਵਿਧਾਨ ਦੇ ਨਾਲ ਸਾਰੇ ਇੱਕ ਨਹੀਂ ਹੁੰਦੇ, ਪਿਆਰ ਨਹੀਂ ਬਣਦਾ, ਓਨਾ ਚਿਰ ਵੰਡੀਆਂ ਪਈਆਂ ਰਹਿਣੀਆਂ। ਇਸ ਕਰਕੇ ਇੱਥੇ ਸਮਾਪਤੀ ਆ। ਤਗੜੇ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨੂੰ।